ਆਵਾਜ਼ ਲੋਕਾਂ ਦੀ ਚੈਨਲ ਸੁਨਾਮ ਵੱਲੋਂ ਸੁਨਾਮ ਦੇ ਵਿੱਚ ਸ੍ਰੀ ਅਮਨ ਅਰੋੜਾ ਜੀ ਦੇ ਕੋਠੀ ਦੇ ਅੱਗੇ ਧਰਨਾ ਦਿੱਤਾ ਜਾ ਰਿਹਾ ਹੈਗਾ। ਇਹ ਆਪਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ ਸਾਰਾ। ਕੀ ਹੈਗਾ?
ਅਗਲੇ ਦੱਸ। ਪੰਜਾਬ ਪੇ ਸਕੇਲ ਬਹਾਲੀ ਫਰੰਟ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਪੇ ਸਕੇਲ ਬਹਾਲ ਕਰੋ। ਕੇਂਦਰੀ ਪੇ ਸਕੇਲ ਰੱਦ ਕਰੋ। ਅਦਾਲਤੀ ਫੈਸਲੇ ਜਨਰਲਾਈਜ਼ ਕਰੋ। ਫੈਸਲੇ ਜਿੱਤ ਚੁੱਕੇ ਹਾਂ ਤੇ
ਬਸ।
ਜਿਸ ਦੇ ਚੱਲਦੇ ਅਸੀਂ ਸੁਪਰੀਮ ਕੋਰਟ ਤੱਕ ਫੈਸਲੇ, ਅਦਾਲਤੀ ਫੈਸਲੇ ਜਿੱਤ ਚੁੱਕੇ ਹਾਂ। ਉਹਨਾਂ ਫੈਸਲਿਆਂ ਨੂੰ ਲਾਗੂ ਕਰਾਉਣ ਦੇ ਲਈ ਅਸੀਂ ਅੱਜ ਇੱਥੇ ਆਏ ਹਾਂ ਵੀ ਜਿੰਨੇ ਮੁਲਾਜ਼ਮ ਆ, ਉਹਨਾਂ ਦੀ ਜੋ ਤਨਖਾਹ ਹੈ, ਉਹ ਪੰਜਾਬ ਦੇ ਛੇਵੇਂ ਪੇ ਸਕੇਲ ਦੇ ਮੁਤਾਬਕ ਬਣਾਈ ਜਾਵੇ ਤੇ ਜੋ ਅਦਾਲਤੀ ਫੈਸਲੇ ਉਹ ਜਨਰਲਾਈਜ਼ ਕਰਕੇ ਜਿੰਨੀਆਂ ਭਰਤੀਆਂ ਨੇ 17/7/2020 ਤੋਂ ਬਾਅਦ, ਉਹਨਾਂ ਦੇ ਉੱਤੇ ਲਾਗੂ ਕੀਤੇ ਜਾਣ। ਇਹ ਸਾਡੀ ਫੌਰੀ ਮੰਗ ਹੈ। ਜੇ ਸਾਡੀ ਇਹ ਮੰਗ ਅੱਜ ਨਹੀਂ ਮੰਨੀ ਜਾਂਦੀ ਤਾਂ ਸਾਡਾ ਜੋ ਅਗਲਾ ਪ੍ਰੋਗਰਾਮ ਹੈ, ਉਹ 28 ਸਤੰਬਰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਸਾਡਾ ਮੁੱਖ ਮੰਤਰੀ ਪੰਜਾਬ ਜਿੱਥੇ ਵੀ ਪ੍ਰੋਗਰਾਮ ਕਰਨਗੇ, ਉੱਥੇ ਉਹਨਾਂ ਦਾ ਘਿਰਾਓ ਕਰਨ ਦਾ ਸਾਡਾ ਪ੍ਰੋਗਰਾਮ ਐਲਾਨਿਆ।
ਤਾਂ ਮਨਪ੍ਰੀਤ ਕੌਰ ਕੌਸ਼ਲ ਜੀ ਜਿਹੜੇ ਹੈ।
ਕੀ ਨਾਂ ਜੀ ਆਪਣਾ?
ਹਾਂਜੀ, ਮੈਂ ਜੀ ਸੁਰਿੰਦਰ ਕੰਬੋਜ, ਆਪਣੇ ਸੂਬਾ ਕਨਵੀਨਰ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਤੋਂ ਜੀ। ਤਾਂ ਸਰ, ਜਿਹੜਾ ਅੱਜ ਦਾ ਸਾਡਾ ਇਹ ਪ੍ਰੋਗਰਾਮ ਸੀਗਾ ਮਾਸ ਡੈਪੂਟੇਸ਼ਨ ਦਾ, ਉਹ ਲਿਆਉਣ ਦਾ ਕਾਰਨ ਇਹ ਹੈਗਾ ਸੀਗਾ ਕਿ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਜਿਹੜੇ ਹੈ, ਉਹਨਾਂ ਦਾ ਇੱਕ ਵਾਅਦਾ ਹੈਗਾ ਸੀਗਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿ ਤੁਹਾਡੇ ਤੇ ਪੰਜਾਬ ਪੇ ਸਕੇਲ ਲਾਗੂ ਕਰਾਂਗੇ, ਲੇਕਿਨ ਉਹ ਤਾਂ ਉਹਨਾਂ ਨੇ ਲਾਗੂ ਨਹੀਂ ਕਰੇ। ਉਸ ਤੋਂ ਬਾਅਦ ਜਿਹੜਾ ਕਿ ਸਰਕਾਰੀ ਮੁਲਾਜ਼ਮਾਂ ਵੱਲੋਂ ਹਾਈ ਕੋਰਟ ਦਾ ਰੁਖ ਕਰਿਆ ਜਾਂਦਾ, ਜਿਸ ਦੇ ਵਿੱਚ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਤੋਂ ਜਿੱਤ ਕੇ ਵੀ ਆ ਜਾਂਦੇ ਹਾਂ ਔਰ ਡਿਸੀਜਨ ਸਾਡੇ ਹੱਕ ਵਿੱਚ ਵੀ ਆ ਜਾਂਦੇ ਹੈਗੇ ਆ। ਤਾਂ ਉਸ ਤੋਂ ਬਾਅਦ ਵੀ ਜਿਹੜਾ ਹੈ ਸਰਕਾਰ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈਗੀ ਹੈ, ਗਲਤ ਤਰੀਕੇ ਦੇ ਨਾਲ ਜਿਹੜੀਆਂ ਸਾਡੀਆਂ ਪੇ ਫਿਕਸੇਸ਼ਨ ਹੋ ਰਹੀਆਂ ਹੈਗੀਆਂ, ਜਿਸ ਦੀ ਵਜ੍ਹਾ ਕਰਕੇ ਬੜਾ ਵੱਡਾ ਵਿੱਤੀ ਨੁਕਸਾਨ ਜਿਹੜਾ ਹੈਗਾ ਉਹ ਮੁਲਾਜ਼ਮਾਂ ਦਾ ਹੋ ਰਿਹਾ ਹੈਗਾ। ਤਾਂ ਅੱਜ ਦਾ ਮਕਸਦ ਸਿਰਫ ਇਹੀ ਸੀਗਾ ਕਿ ਅਸੀਂ ਉਹਨਾਂ ਨੂੰ ਆਪਣੀ ਜਿਹੜੀ ਇਹ ਮੰਗ ਹੈਗੀ ਆ, ਉਹਦੇ ਤੋਂ ਵਧੀਆ ਤਰੀਕੇ ਨਾਲ ਜਾਣੂ ਕਰਵਾਉਂਦੇ ਕਿ ਹੁਣ ਤਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਹੈਗਾ ਕਿ ਇਹਨਾਂ ਮੁਲਾਜ਼ਮਾਂ ਤੇ ਜਿਹੜਾ ਹੈਗਾ ਉਹ ਪੰਜਾਬ ਦਾ ਪੇ ਸਕੇਲ ਲਾਗੂ ਕਰੋ, ਲੇਕਿਨ ਸਰਕਾਰ ਜਿਹੜੀ ਹੈਗੀ ਹੈ ਉਹ ਜਮਾਂ ਵੀ ਧਿਆਨ ਨਹੀਂ ਦੇ ਰਹੀ ਹੈਗੀ ਔਰ ਜਿਸ ਦੀ ਵਜ੍ਹਾ ਕਰਕੇ ਸਾਨੂੰ ਅੱਜ ਇਹ ਪ੍ਰੋਗਰਾਮ ਇੱਥੇ ਲੈ ਕੇ ਆਉਣਾ ਪਿਆ। ਔਰ ਸਾਡੀ 9ਵੇਂ ਮਹੀਨੇ ਦੀ ਜਿਹੜੀ ਹੈ 5 ਤਰੀਕ ਨੂੰ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਇੱਕ ਵਾਰ ਫਿਰ ਤੋਂ ਅਲੱਗ-ਅਲੱਗ ਕੇਸਾਂ ਦੇ ਵਿੱਚ ਸਰਕਾਰ ਨੇ ਉੱਥੇ ਆਪਣੀ ਜਵਾਬ ਤਲਬੀ ਵੀ ਕਰਨੀ ਹੈਗੀ ਹੈ। ਤਾਂ ਅਸੀਂ ਇਸ ਅੱਜ ਦੇ ਮਾਸ ਡੈਪੂਟੇਸ਼ਨ ਪ੍ਰੋਗਰਾਮ ਰਾਹੀਂ ਸਰਕਾਰ ਤੋਂ ਇਹ ਉਮੀਦ ਕਰਦੇ ਸੀ ਕਿ ਉਹ ਸਾਨੂੰ ਸੁਣਦੇ ਔਰ 5 ਤਰੀਕ ਦੀ ਜਿਹੜੀ ਹਾਈ ਕੋਰਟ ਦੀ ਸੁਣਵਾਈ ਹੈਗੀ ਸੀਗੀ, ਉਹਦੇ ਵਿੱਚ ਵਧੀਆ ਤਰੀਕੇ ਨਾਲ ਜਿਹੜਾ ਪੰਜਾਬ ਪੇ ਸਕੇਲ ਲਾਗੂ ਕਰਨ ਲਈ ਜਿਹੜਾ ਉਹ ਵਚਨਬੱਧ ਹੁੰਦੀ ਔਰ ਸਾਰੇ ਵਧੀਆ ਤਰੀਕੇ ਨਾਲ ਪੇ ਫਿਕਸੇਸ਼ਨਾਂ ਕਰਕੇ ਉੱਥੇ ਜਿਹੜਾ ਹਾਈ ਕੋਰਟ ਦੇ ਵਿੱਚ ਹੈ ਉਹ ਆਪਣੀ ਕਾਗਜ਼ੀ ਕਾਰਵਾਈ ਪੂਰੀ ਕਰਦੀ। ਲੇਕਿਨ ਹੋਇਆ ਇਸ ਦੇ ਉਲਟ ਕਿ ਦੇਖ ਸਕਦੇ ਹੋ, ਇੱਕ ਮਾਸ ਡੈਪੂਟੇਸ਼ਨ ਪ੍ਰੋਗਰਾਮ ਆਇਆ ਔਰ ਇਹ ਬੈਰੀਕੇਡਿੰਗ ਜਿਹੜੀ ਹੈਗੀ ਹੈ ਉਹ ਕਰ ਦਿੱਤੀ ਜਾਂਦੀ ਹੈ। ਔਰ ਫਰੰਟ ਵੱਲੋਂ ਐਵੇਂ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ, ਸਿਰਫ ਇੱਕ ਮੰਗ ਪੱਤਰ ਜਿਹੜਾ ਹੈਗਾ, ਚੇਤਾਵਨੀ ਪੱਤਰ ਜਿਹੜਾ ਉਹ ਅੱਜ ਦੇਣਾ ਸੀਗਾ। ਲੇਕਿਨ ਪ੍ਰਸ਼ਾਸਨ ਨੇ ਜਿਹੜਾ ਹੈਗਾ ਇਸ ਤੇ ਉਹ ਉਲਟ ਚੱਲਦੇ ਆ, ਜਿੱਥੇ ਤੇ ਮੀਟਿੰਗ ਕਰਵਾਉਣੀ ਸੀਗੀ ਉਹਦੇ ਅਗੇਂਸਟ ਜਾ ਕੇ ਜਿਹੜਾ ਆਹ ਬੈਰੀਕੇਡਿੰਗ ਦੀ ਜਿਹੜੀ ਹੈਗੀ ਆ ਉਹਨਾਂ ਨੇ ਨੀਤੀ ਅਪਣਾਈ ਔਰ ਆਮ ਜਨਤਾ ਦੇ ਨਾਲ ਜਿਹੜਾ ਹੈ ਉਹ ਲੜਾਉਣ ਦਾ ਜਾਂ ਆਮ ਜਨਤਾ ਦੇ ਵਿਰੋਧ ਦੇ ਵਿੱਚ ਜਾਣ ਦਾ ਵੀ ਜਿਹੜਾ ਹੈਗਾ ਉਹ ਗੈਰ ਜ਼ਿੰਮੇਵਾਰਾਨਾ ਜਿਹੜਾ ਹੈਗਾ ਉਹ ਤਰੀਕਾ ਜਿਹੜਾ ਹੈਗਾ ਉਹ ਇਹ ਸੁਨਾਮ ਪ੍ਰਸ਼ਾਸਨ ਨੇ ਅੱਜ ਅਪਣਾਇਆ ਹੈਗਾ।
ਆਪਣੇ ਕਿਹੜੇ ਕਿਹੜੇ ਫਰੰਟ ਦੇ ਮੁਲਾਜ਼ਮ ਨੇ ਜੀ ਆਪਣੇ? ਕਿਹੜੇ ਕਿਹੜੇ ਮਹਿਕਮੇ ਦੇ?
ਅੱਜ ਦਾ ਜਿਹੜਾ ਇਹ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਹੈ, ਇਸ ਦੇ ਵਿੱਚ 2392 ਅਧਿਆਪਕ ਜਥੇਬੰਦੀ ਹੋ ਗਈ, 6635 ਐਲੀਮੈਂਟਰੀ ਟੀਚਰ ਯੂਨੀਅਨ ਹੋ ਗਈ, 41 ਕਾਰਡ ਮਾਸਟਰ ਕੈਡਰ ਹੋ ਗਈ, MPHW health department ਤੋਂ ਹੋ ਗਏ, ਵਾਰਡ ਅਟੈਂਡੈਂਟ ਹੋ ਗਏ ਜੀ ਹੈਲਥ ਡਿਪਾਰਟਮੈਂਟ ਤੋਂ, ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਕਲਰਕ ਜਿਹੜੇ ਆ ਔਰ ਪਟਵਾਰੀ ਜਿਹੜੇ ਹੈਗੇ ਆ ਉਹ ਵੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਆ। ਔਰ ਇਸ ਤੋਂ ਬਾਅਦ ਜਿਹੜਾ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸ਼ਹੀਦ ਭਗਤ ਸਿੰਘ ਦੇ 28 ਸਤੰਬਰ ਨੂੰ ਦਿਵਸ ਤੇ ਜਿਹੜਾ ਹੈਗਾ ਉਹ ਸੂਬਾ ਪੱਧਰੀ ਪ੍ਰੋਗਰਾਮ ਜਿਹੜਾ ਸੂਬਾ ਪੱਧਰੀ ਵੱਡੀ ਰੈਲੀ ਜਿਹੜੀ ਹੈ, ਮਾਸ ਡੈਪੂਟੇਸ਼ਨ ਜਿਹੜਾ ਹੈ ਉਹ ਸੂਬਾ ਰੈਲੀ ਦੇ ਵਿੱਚ ਜਿਹੜਾ ਉਹ ਬਦਲ ਕੇ ਆਊਗਾ ਜੀ।
ਬਹਾਲੀ ਜਿਹੜਾ Front ਹੈ, ਉਸ ਤੋਂ ਸਾਡੇ ਸਾਥੀ ਹੈਗੇ ਆ ਜੀ ਦਲਜੀਤ ਸਿੰਘ ਸਫੀਪੁਰ ਜੀ, ਉਹ ਆਪਣੇ ਵਿਚਾਰ ਜਿਹੜੇ ਉਹ ਰੱਖਣਗੇ।
Thank you.
ਦਲਜੀਤ ਸਿੰਘ
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿੱਤ ਸਕੱਤਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਦਲਾਅ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੇ ਸਕੇਲ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਕੋਰਟ ਹੁਕਮਾਂ ਨੂੰ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕੋਰਟ ਹੁਕਮਾਂ ਨੂੰ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੋਸਤੋ, ਇਹ ਸਾਂਝੇ ਮੋਰਚੇ ਵੱਲੋਂ ਜਿਹੜਾ ਪ੍ਰੋਗਰਾਮ ਹੈ ਉਲੀਕਿਆ ਗਿਆ ਸੀਗਾ ਔਰ ਅਮਨ ਅਰੋੜਾ ਜੀ ਦੀ ਕੋਠੀ ਦੇ ਅੱਗੇ ਆਏ ਸੀ, ਕਹਿੰਦੇ ਅਸੀਂ ਮੰਗ ਪੱਤਰ ਦੇਣ, ਪਰ ਇੱਥੇ ਪ੍ਰਸ਼ਾਸਨ ਨੇ ਇਹਨਾਂ ਨੂੰ ਰੋਕਿਆ ਹੋਇਆ ਹੈਗਾ।
ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ।
ਬੈਰੀਕੇਡ ਹੋਈ ਹੋਈ ਹੈ। ਬਾਕੀ ਪ੍ਰਸ਼ਾਸਨ ਕੀ ਉਹ ਕਰਦਾ ਹੈਗਾ ਗਾ, ਤਾਂ ਉਹ ਪ੍ਰਸ਼ਾਸਨ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਕੀ ਕਰਦਾ।
ਬੇਬਹਾਲੀ ਮੰਚ ਵੱਲੋਂ ਪਹੁੰਚੇ ਸਾਥੀਓ। ਤੁਸੀਂ ਵੱਖ-ਵੱਖ ਸਾਥੀਆਂ ਦੇ ਵਿਚਾਰ ਸੁਣੇ। ਮੇਰੇ ਤੋਂ ਪਹਿਲਾਂ ਕਈ ਸੀਨੀਅਰ ਸਾਥੀ ਬੋਲ ਕੇ ਗਏ, ਜਿਹਦੇ ਵਿੱਚ ਰਜੀਵ ਬਰਨਾਲਾ ਜੀ, ਡੀਟੀਐਫ ਸੂਬਾ ਮੀਤ ਪ੍ਰਧਾਨ, ਸਾਡੇ ਸੂਬੇ ਦੇ ਪ੍ਰਧਾਨ ਬਿਕਰਮ ਦੇਵ ਜੀ ਤੇ ਹੋਰ ਸਾਥੀਆਂ ਨੇ ਵੀ ਕਾਫੀਆਂ ਨੇ ਗੱਲ ਰੱਖੀ ਆ। ਤਾਂ ਗੱਲਾਂ ਸਾਥੀਓ ਇੱਕੋ ਸਮਝਣ ਵਾਲੀਆਂ ਨੇ। ਮੈਂ ਕੋਈ